ਸਰ, ਅੱਜ ਕੋਟੜਾ ਨਹਿਰ 'ਚ ਪਾੜ ਪਿਆ ਹੈ, ਕੀ ਕਹਿਣਾ ਚਾਹੋਗੇ? ਕਿੰਨੀ ਜਲਦੀ ਤੋਂ ਜਲਦੀ ਜਿਹੜਾ ਪਾੜ ਵੀ ਪੂਰਿਆ ਗਿਆ ਹੈਗਾ?
ਦੇਖੋ, ਇਹ ਨਹਿਰ ਦੇ ਵਿੱਚ ਜਿਹੜਾ ਪਾੜ ਪਿਆ ਹੈ, ਇਹ ਇੱਕ ਦਰਖਤ ਪਹਿਲਾਂ ਗਿਰਿਆ ਹੋਇਆ ਸੀ। ਉਹ ਦਰਖਤ ਦੀਆਂ ਜੜ੍ਹਾਂ ਹਿੱਲੀਆਂ, ਕਿਉਂਕਿ ਜਦੋਂ ਵੱਡਾ ਦਰਖਤ ਕੋਈ ਗਿਰਦਾ ਹੈ ਤਾਂ ਨੇਚਰਲੀ ਜੜ੍ਹਾਂ ਦੇ ਵਿੱਚ ਉਹ ਆ ਜਾਂਦੀ ਹੈ। ਬਾਕੀ ਪਰਲੇ ਪਾਸੇ ਖਦਾਨਾਂ ਨੇ, ਖੇਤ ਨਹੀਂ ਹੈਗੇ। ਉਹ ਚੂਹਿਆਂ ਦੀ ਵੀ ਇਹਦੇ ਵਿੱਚ ਜਿਹੜੀਆਂ ਖੱਡਾਂ ਬਣਾ ਲੈਂਦੇ ਨੇ, ਉਹ ਮੇਨ ਕਾਰਨ ਬਣੇ ਆ। ਤੇ ਸਾਢੇ ਪੰਜ ਵਜੇ ਕਰੀਬ ਪਤਾ ਲੱਗਿਆ ਤੇ ਸਾਢੇ ਪੰਜ ਵਜੇ ਹੀ ਸਾਡੇ ਸਾਰੇ ਅਧਿਕਾਰੀ ਸਾਹਿਬਾਨ, ਸਾਡੇ ਐਸਸੀ ਭੁੱਲਰ ਸਾਹਿਬ ਖੜ੍ਹੇ ਆ, ਸਾਡੇ ਐਕਸੀਅਨ ਮੈਡਮ ਕਿਰਨਦੀਪ ਹੈ, ਸਾਰੇ ਐਸਡੀਓ, ਜੇਈ ਤੇ ਸਾਰਾ ਜਿਹੜਾ ਅਮਲਾ ਸਾਡਾ, ਉਹ ਸਵੇਰ ਤੋਂ ਇੱਥੇ ਖੜ੍ਹੇ ਨੇ। ਆਪਣੀ ਨਿਗਰਾਨੀ ਦੇ ਵਿੱਚ ਇਹ ਜਿਹੜੀ ਬਰੀਚ ਹੈ, ਇਹਨੂੰ ਪਲੱਗ ਕਰਨ ਦੇ ਲਈ ਸਾਰੀ ਕਾਰਵਾਈ ਚੱਲ ਰਹੀ ਹੈ। ਤੇ ਸਾਰੀ ਆਪਣੇ ਤਰੀਕੇ ਦੇ ਨਾਲ ਇਹਨਾਂ ਨੇ ਪਿੱਛੇ ਪਾਣੀ ਕਿਸੇ ਹੋਰ ਨਹਿਰ 'ਚ ਪਾਤਾ, ਮਤਲਬ ਇੱਥੇ ਜੋ ਪਾਣੀ ਦਾ ਫਲੋ ਸੀ ਉਹ ਕੰਟਰੋਲ ਦੇ ਵਿੱਚ ਕੀਤਾ ਤੇ ਹੁਣ ਪਾਣੀ ਜਿਹੜਾ ਬਾਹਰ ਨਹਿਰ ਤੋਂ ਨਹੀਂ ਜਾ ਰਿਹਾ, ਬਲਕਿ ਪਾਣੀ ਵਾਪਸ ਆ ਰਿਹਾ, ਜਿਹਨੂੰ ਕੰਟਰੋਲ ਕਰਨ ਦੇ ਵਿੱਚ ਵੀ ਇਹ ਆਪਣੀ ਟੈਕਨੀਕ ਹੈ ਜਿਹੜੀ, ਉਹ ਟੈਕਨੀਕ ਦੇ ਹਿਸਾਬ ਨਾਲ ਕੰਮ ਕਰ ਰਹੇ ਨੇ। ਤੇ ਜਿਹੜਾ ਸਾਰਾ ਪਰੇ ਵਾਲਾ ਬੈਂਕ ਹੈ, ਕਿਨਾਰਾ, ਉਹਨੂੰ ਮਜ਼ਬੂਤ ਕਰਨ ਦੇ ਲਈ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਸੋ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਮੈਂ ਕਹਿ ਸਕਦਾ ਕਿ ਸਾਡੇ ਸਾਰੇ ਸਟਾਫ ਨੇ, ਸਾਡੇ ਡਿਪਾਰਟਮੈਂਟ ਨੇ ਬੜੀ ਮੁਸਤੈਦੀ ਦੇ ਨਾਲ ਕੰਮ ਕੀਤਾ, ਵੱਡਾ ਨੁਕਸਾਨ ਹੋਣ ਤੋਂ ਬਚਾਇਆ ਤੇ ਸਾਰਾ ਕੰਟਰੋਲ ਦੇ ਵਿੱਚ ਸਥਿਤੀ ਹੈ।
ਇਸ ਨਹਿਰ ਦੇ ਵਿੱਚ ਪਹਿਲਾਂ ਵੀ ਪਾੜ ਪਿਆ, ਕਈ ਨਹਿਰ ਐਸੀਆਂ ਨੇ ਵੀ ਜਿਹਦੇ 'ਚ ਵਾਰ-ਵਾਰ ਪਾੜ ਪੈ ਰਿਹਾ ਤੇ ਉਹਨਾਂ ਨੂੰ ਦੁਬਾਰਾ ਤਿਆਰ ਵੀ ਨਹੀਂ ਕੀਤਾ ਜਾਂਦਾ। ਜਿਸ ਤਰ੍ਹਾਂ ਤਿੰਨ ਮਹੀਨੇ ਪਹਿਲਾਂ ਖਾਲੀ ਰਹੀ ਨਹਿਰ, ਤਾਂ ਹੁਣ ਵੀ ਜੇ ਤੁਸੀਂ ਵਾਪਸ ਜਾਓਗੇ ਤਾਂ ਇਸ ਨਹਿਰ ਦੇ ਵਿੱਚ ਕਾਫੀ ਐਸੇ ਬਰੀਚ ਨਿਸ਼ਾਨ ਨੇ ਵੀ ਕਦੋਂ ਵੀ ਉਹ ਟੁੱਟਣ ਦਾ ਅਸਰ ਬਣ ਸਕਦੇ ਆ। ਉਸ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਸਰਕਾਰ ਕਰੇ?
ਦੇਖੋ, ਸਰਕਾਰ ਦੇ ਜਿਹੜੇ ਪ੍ਰਬੰਧ ਨੇ, ਕੈਨਾਲ ਸਿਸਟਮ ਨੂੰ ਖਾਸ ਤੌਰ ਤੇ ਮਜ਼ਬੂਤ ਜਿਹੜਾ ਕੀਤਾ ਹੈ, ਉਹ ਇੱਕ ਰਿਕਾਰਡ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਜਿਹੜਾ ਸਾਡਾ ਪਾਣੀ ਸੀ ਉਹ ਡਿਊ ਟੂ ਕੈਨਾਲ ਸਿਸਟਮ ਸਾਡਾ ਸਹੀ ਨਹੀਂ ਸੀ ਤੇ ਇਹਦੇ ਕਰਕੇ ਪਾਣੀ ਦੂਜੇ ਸੂਬਿਆਂ ਨੂੰ ਚਲਾ ਜਾਂਦਾ ਸੀ। ਪਰ ਅਸੀਂ ਆਪਣਾ ਕੈਨਾਲ ਸਿਸਟਮ ਤਿੰਨ ਸਾਲ ਦੇ ਵਿੱਚ ਇੰਨਾ ਮਜ਼ਬੂਤ ਕੀਤਾ ਹੈ, ਕਰੀਬ ਪੈਂਹਠ ਹਜ਼ਾਰ ਕਿਲੋਮੀਟਰ ਅਸੀਂ ਖਾਲੇ ਬਣਾਏ ਨੇ, ਸਾਰੇ ਰਜਵਾਹੇ ਨੇ ਜਿਹੜੇ ਉਹ ਕੰਕਰੀਟ ਦੇ ਕੀਤੇ ਨੇ, ਨਹਿਰਾਂ ਦੀ ਸਟਰੈਂਥਨਿੰਗ ਕੀਤੀ ਹੈ। ਸੋ ਮੈਂ ਕਹਿ ਸਕਦਾ ਕਿ ਇਸੇ ਕਰਕੇ ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਦੋਂ ਸਰਕਾਰ ਬਣੀ ਸੀ, ਇੱਕ ਵਾਅਦਾ ਕੀਤਾ ਤੇ ਕਿ ਅਸੀਂ ਪਾਣੀ ਟੇਲਾਂ ਤੇ ਪਹੁੰਚਾਵਾਂਗੇ। ਉਹ ਪਾਣੀ ਟੇਲਾਂ ਤੇ ਤਾਂ ਹੀ ਪਹੁੰਚ ਸਕਦਾ ਜੇ ਸਾਡਾ ਕੈਨਾਲ ਸਿਸਟਮ ਠੀਕ ਹੋਏਗਾ। ਸੋ ਸਾਡਾ ਕੈਨਾਲ ਸਿਸਟਮ ਬਹੁਤ ਚੰਗੀ ਤਰ੍ਹਾਂ ਠੀਕ ਕੀਤਾ ਹੈ ਔਰ ਪਿਛਲੇ ਸਾਲਾਂ ਦੇ ਵਿੱਚ ਬਿਆਲੀ ਸੌ ਕਰੀਬ ਚੌਂਹਠ ਕਰੋੜ ਰੁਪਈਆ ਜਿਹੜਾ ਉਹ ਕੈਨਾਲ ਸਿਸਟਮ ਨੂੰ ਮਜ਼ਬੂਤ ਕਰਨ ਤੇ ਲਾਇਆ। ਤੇ ਅੱਜ ਜਿਹੜਾ ਡੈਮਾਂ ਦਾ ਪਾਣੀ ਪਿਛਲੀਆਂ ਸਰਕਾਰਾਂ ਦੇ ਸਮੇਂ ਕੀ ਸੀ ਕਿ ਇੱਥੇ ਲੋਕ ਤੇ ਪਾਣੀ ਦੀ ਬੂੰਦ-ਬੂੰਦ ਪਿੱਛੇ ਲੜੀ ਜਾਂਦੇ ਸੀ, ਇੱਥੇ ਕਤਲ ਹੋ ਜਾਂਦੇ ਸੀ, ਪਰ ਤੀਜਾ ਹਿੱਸਾ ਪਾਣੀ ਪੰਜਾਬ ਦਾ ਯੂਟੀਲਾਈਜ਼ ਨਹੀਂ ਹੁੰਦਾ ਸੀ, ਇਸ ਕਰਕੇ ਕਿ ਕੋਈ ਖਾਲ ਨਹੀਂ ਸੀ, ਕੋਈ ਨਾਲੇ ਨਹੀਂ ਸੀ। ਪਰ ਹੁਣ ਅਸੀਂ ਜਿਹੜਾ ਪਾਣੀ ਹੈ ਛਿਆਸੀ ਪਰਸੈਂਟ ਅਸੀਂ ਯੂਟੀਲਾਈਜ਼ ਕਰ ਰਹੇ ਹਾਂ, ਅੱਜ ਹਰ ਖੇਤ ਨੂੰ ਪਾਣੀ ਦੇ ਰਹੇ ਹਾਂ। ਸੋ ਇਸ ਕਰਕੇ ਜਿੱਥੇ ਵੀ ਕਿਤੇ ਕੋਈ ਕਮੀ ਪੇਸ਼ੀ ਹੈ, ਅਸੀਂ ਉਹਨੂੰ ਦੂਰ ਵੀ ਕਰ ਰਹੇ ਹਾਂ ਤੇ ਦੂਰ ਕਰਾਂਗੇ। ਕਿਤੇ ਕੋਈ ਪਰੇਸ਼ਾਨੀ ਨਹੀਂ ਹੋ ਸਕਦੀ, ਬਲਕਿ ਹਰ ਖੇਤ ਨੂੰ ਪਾਣੀ ਦੇਣ ਦਾ ਜਿਹੜਾ ਵਾਅਦਾ ਹੈ, ਟੀਚਾ ਸਾਡਾ, ਅਸੀਂ ਉਹਨੂੰ ਪੂਰਾ ਕਰ ਰਹੇ ਹਾਂ।